ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਕਰੇ ਸਾਰਿਆਂ ਨੂੰ ਠੀਕ ਹੀ ਰੱਖੇ, ਤੰਦਰੁਸਤੀ ਵਿੱਚ ਰੱਖੇ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਹਾਂਜੀ, ਤੇ ਅੱਜ ਆ ਰਹੀ ਹੈ ਮੇਰੀ ਭੈਣ ਤੇ ਜਾਣੀ ਕਿ ਬੱਚਿਆਂ ਦੀ ਮਾਸੀ। ਉਹਨੇ ਮੈਨੂੰ ਕੱਲ੍ਹ ਫੋਨ ਕੀਤਾ ਸੀਗਾ, ਕਹਿੰਦੀ ਹੈ ਕਿ ਮੈਂ ਕਿ ਕੱਲ੍ਹ ਨੂੰ ਤੁਹਾਨੂੰ ਮਿਲਣ ਆਉਣਾ। ਮੈਂ ਕਿਹਾ ਚੱਲ ਆ ਜਿਓ। ਤੇ ਹੁਣ ਉਹਨੇ ਮੈਨੂੰ ਰਸਤੇ ਦੇ ਵਿੱਚ ਵੀ ਫੋਨ ਕੀਤਾ ਸੀ, ਕਹਿੰਦੀ ਮੈਂ ਰਸਤੇ ਦੇ ਵਿੱਚ ਹੀ ਆ, ਕਹਿੰਦੀ ਮੈਂ ਆ ਹੀ ਜਾਣੀ, ਤੇ ਬੱਚਿਆਂ ਨੂੰ ਦੱਸਤਾ ਸੀਗਾ। ਤੇ ਮੈਂ ਕਿਹਾ ਬੱਚਿਆਂ ਨੂੰ ਤਾਂ ਮੈਨੂੰ ਦੱਸਿਆ ਹੈਗਾ, ਕਿਉਂਕਿ ਬੱਚਿਆਂ ਨੂੰ ਆਪਾਂ ਦੇਵਾਂਗੇ ਸਰਪਰਾਈਜ, ਕਿਉਂਕਿ ਦੇਖਦੇ ਆ ਉਹਨਾਂ ਦਾ ਰਿਐਕਸ਼ਨ ਕੀ ਆਉਂਦਾ ਮਾਸੀ ਨੂੰ ਮਿਲ ਕੇ। ਤੇ ਦੂਜਾ ਨੰਬਰ ਥੋੜ੍ਹਾ ਜਿਹਾ ਮੈਂ ਤਾਂ ਨਹੀਂ ਦੱਸਿਆ ਸੀਗਾ, ਮੈਂ ਕਹਿਣਾ ਪੜ੍ਹਾਈ ਦੇ ਦਿਨ ਹੈਗੇ ਆ ਤੇ ਨਾਲੇ ਹੁਣ ਪੇਪਰ ਨੇੜੇ ਆਈ ਜਾਂਦੇ, ਤੇ ਮੈਂ ਕਿਹਾ ਕਿਉਂ ਛੁੱਟੀ ਮਾਰਦੇ ਹੋ, ਕਿਉਂਕਿ ਹੁਣ ਇਹਨਾਂ ਨੇ ਮੁੜਨਾ ਸ਼ਾਮ ਨੂੰ, ਤੇ ਬੱਚੇ ਤਾਂ ਮੈਂ ਕਿਹਾ ਦੁਪਹਿਰੇ ਹੀ ਆ ਜਾਣਗੇ ਤੇ ਕੋਈ ਨਹੀਂ ਘੰਟਾ ਘੜੀ ਮਿਲ ਲੈਣਗੇ। ਤੇ ਦੇਖਦੇ ਆ ਫਿਰ ਹੁਣ ਬੱਚਿਆਂ ਦਾ ਰਿਐਕਸ਼ਨ ਕੀ ਆਉਂਦਾ ਮਾਸੀ ਨੂੰ ਮਿਲ ਕੇ। ਆ ਗਈ ਬੱਚਿਆਂ ਦੀ ਮਾਸੀ, ਯਾਨੀ ਕਿ ਮੇਰੀ ਭੈਣ। ਹਾਂਜੀ, ਆ ਗਈ ਮੇਰੀ ਭੈਣ, ਇਹ ਮੇਰੇ ਤੋਂ ਛੋਟੇ ਆ। ਤੇ ਚਲੋ ਸਤਿ ਸ਼੍ਰੀ ਅਕਾਲ ਤਾਂ ਬੁਲਾ ਦਿਓ।
ਸਤਿ ਸ਼੍ਰੀ ਅਕਾਲ।
ਜੀ। ਬੱਚਿਆਂ ਦੀ ਮਾਸੀ ਨੇ ਦੇਖੋ ਕਿੰਨਾ ਸਮਾਨ ਲਿਆਂਦਾ ਹੈਗਾ। ਲੱਡੂ ਆ ਤੇ ਆ ਕੀ ਆ? ਬਾਲੂਸ਼ਾਹੀ।
ਸ਼ੱਕਰਪਾਰੇ, ਬਰਫੀ।
ਆ ਅੱਛਾ, ਸ਼ੱਕਰਪਾਰੇ। ਹਾਂਜੀ, ਇਹ ਹੈਗੀ ਆ ਘਰ ਦੀ ਮਠਿਆਈ ਤੇ ਆ ਹੈਗੇ ਆ ਬ੍ਰੈਡ ਪਕੌੜੇ, ਆ ਹੈਗੇ ਆ ਬਾਜ਼ਾਰ ਵਾਲੇ ਮਟਰ ਨਮਕੀਨ ਤੇ ਆ ਹੈਗੇ ਆ ਅੰਗੂਰ। ਇੰਨਾ ਕੁਛ ਲਿਆ ਕੇ ਦਿੱਤਾ ਬੱਚਿਆਂ ਦੀ ਮਾਸੀ ਨੇ। ਤੇ ਵੇਖਦੇ ਹਾਂ ਹੁਣ ਬੱਚਿਆਂ ਦਾ ਰਿਐਕਸ਼ਨ ਕੀ ਆਉਂਦਾ ਮਾਸੀ ਨੂੰ ਮਿਲ ਕੇ। ਹਾਂਜੀ, ਤੇ ਹੁਣ ਮੈਂ ਬਣਾ ਰਹੀ ਹਾਂ ਮੇਰੀ ਭੈਣ ਵਾਸਤੇ ਰੋਟੀ ਤੇ ਵਲੌਗ ਦੇ ਨਾਲ ਬਣੇ। ਆ ਗਿਆ। ਹਾਂਜੀ, ਤੇ ਰੋਟੀ ਰੂਟੀ ਖਾ ਲਈ ਹੈ ਮੇਰੀ ਭੈਣ ਨੇ। ਤੇ ਆਹ ਲਿਆ ਕੇ ਦਿੱਤਾ ਮੈਨੂੰ ਪਰਸ ਮੇਰੀ ਭੈਣ ਨੇ। ਦੇਖੋ ਸੋਹਣਾ ਨਾ, ਬਹੁਤ ਸੋਹਣਾ ਲੱਗਿਆ ਮੈਨੂੰ ਤਾਂ, ਬਹੁਤ ਪਸੰਦ ਆਇਆ। ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਪਰਸ ਸੋਹਣਾ ਹੈਗਾ। ਦੇਖੋ। ਹਾਂਜੀ, ਆਪਾਂ ਚਾਹ ਕਰ ਲਈ ਹੈ ਤੇ ਚਾਹ ਦੇ ਨਾਲ ਰੱਖੇ ਆਪਾਂ ਪਕੌੜੇ ਤੇ ਇੱਕ ਬਰਫੀ, ਥੋੜ੍ਹੇ ਸ਼ੱਕਰਪਾਰੇ ਤੇ ਮਟਰ ਚਾਹ। ਹਾਂਜੀ, ਮੁੰਡਾ ਹੁਣ ਸਕੂਲੋਂ ਆ ਗਿਆ ਤੇ ਮਾਸੀ ਨੂੰ ਵੇਖ ਕੇ ਚੌਂਕ ਗਿਆ। ਹਾਂਜੀ, ਹੁਣ ਆਏ ਬੱਚੇ ਸਕੂਲ ਚੋਂ। ਤੇ ਹੋਰ ਤੈਨੂੰ ਹੁਣ ਮਾਸੀ ਦੀਂਦੀ ਨਹੀਂ? ਚੜ ਗਿਆ ਚਾਅ?
ਕਿਹੜੀ ਸਿੱਖਿਆ ਸਿਖਾਉਣੀ ਬੱਚਿਆਂ ਨੂੰ, ਕਿਵੇਂ ਬੋਲਣਾ?
ਕੀ ਲਿਆਂਦਾ? ਦੇਖੋ ਰੈਸ਼।
ਵਾਓ, ਕਿੰਨਾ ਸੋਹਣਾ ਪਰਸ ਆ।
ਮੈਨੂੰ ਪਕੌੜੇ ਨਹੀਂ ਦੇ, ਸਾਨੂੰ ਪਰਸ ਦੇ।
ਮੈਂ ਸੱਚੀ ਸੋਹਣਾ ਹੈ।
ਸੋਹਣਾ ਅਰਪਣ ਪਰਸ।
ਮੰਮੀ ਦਾ ਐਵੇਂ ਗੱਪ ਮਾਰਦੇ ਤੈਨੂੰ।
ਕੋਈ ਨਾ, ਮੰਮੀ ਦਾ।
ਦੇਖੋ ਮੈਡਮ ਨੂੰ ਚਾਅ ਚੜ ਗਿਆ ਮਾਸੀ ਆਈ ਦਾ, ਨਾਲੇ ਸਮਾਨ ਲਿਆ ਕੇ ਦਿੱਤਾ। ਲੜਨਾ ਨਹੀਂ, ਲੜਨਾ। ਪਤਾ ਸੀ ਤੇਰੀ ਮਾਸੀ ਦਾ?
ਨਹੀਂ ਆਇਆ, ਮੈਂ ਚੰਨੂ ਜਾਣਾ।
ਸੱਚੀ ਨਹੀਂ ਪਤਾ ਲੱਗਿਆ ਤੈਨੂੰ?
ਮੈਂ ਇਹਨੂੰ ਪੁੱਛਿਆ, ਮੈਂ ਝੂਠ ਮਾਰਦਾ ਪੱਕਾ।
ਹਾਂਜੀ, ਤੇ ਹੁਣ ਚੱਲੀਏ ਮੇਰੀ ਭੈਣ ਦੇ ਨੂੰ ਆਪਾਂ ਚੜਾ ਕੇ ਆਉਣੇ ਹੁਣ।
ਚੰਗਾ ਮਾਸੀ ਜੀ।
ਹਾਂਜੀ, ਤੇ ਮੈਂ ਮੇਰੀ ਭੈਣ ਨੂੰ ਹੁਣ ਚੜ੍ਹਾ ਆਈ ਆ ਤੇ ਭੈਣ ਚਲੇ ਗਏ ਆ। ਤੇ ਕਹਿੰਦੇ ਚਲ ਫਿਰ ਮੈਂ ਟਾਈਮ ਨਾਲ ਜਾ ਵੜੂੰਗੀ, ਟਾਈਮ ਨਾਲ ਘਰੇ ਉੱਪੜ ਜੂੰਗੀ, ਨਹੀਂ ਤਾਂ ਸ਼ਾਮ ਨੂੰ ਕਵੇਲਾ ਜਿਹਾ ਬਾਹਲਾ ਹੋ ਜਾਂਦਾ। ਮੈਂ ਕਿਹਾ ਚਲੋ ਠੀਕ ਆ, ਜੇ ਤੁਸੀਂ ਜਾਣੇ ਤੇ ਫਿਰ ਟਾਈਮ ਨਾਲ ਜਾ ਵੜੋ ਤੇ ਨਹੀਂ ਫਿਰ ਤੁਸੀਂ ਰਾਤ ਰਹਿ ਪਓ। ਕਹਿੰਦੀ ਰਾਤ ਤਾਂ ਨਹੀਂ ਰਹਿਣਾ ਗਾ ਤੇ ਮੈਂ ਘਰੇ ਹੀ ਜਾਣਾ ਗਾ ਸ਼ਾਮ ਨੂੰ। ਮੈਂ ਕਿਹਾ ਚੱਲ ਠੀਕ ਆ। ਤੇ ਬੱਚੇ ਨੂੰ ਉਹ ਵਧੀਆ ਮਿਲ ਲਈ ਆ, ਮਿਲ ਕੇ ਖੁਸ਼ ਹੋ ਗਏ। ਬੱਚੇ ਵੀ ਬਹੁਤ ਜ਼ਿਆਦਾ ਖੁਸ਼ ਹੋ ਗਏ ਮਿਲ ਕੇ। ਤੇ ਕੁੜੀ ਨੂੰ ਚੜ੍ਹ ਗਿਆ ਚਾਅ, ਕਹਿੰਦੀ ਮੰਮੀ ਮਾਸੀ ਨੇ ਉਹ ਲਿਆ ਕੇ ਦਿੱਤਾ, ਪਰਸ ਲਿਆ ਕੇ ਦਿੱਤਾ ਹੈਗਾ। ਮੈਂ ਕਿਹਾ ਹਾਂ, ਮਾਸੀ ਨੇ ਤੇਰੀ ਨੇ ਪਰਸ ਲਿਆ ਕੇ ਦਿੱਤਾ ਹੈਗਾ। ਤੇ ਬਹੁਤ ਵਧੀਆ ਉਹਨਾਂ ਨੂੰ ਸਰਪ੍ਰਾਈਜ਼ ਮਿਲਿਆ ਵੀ ਮਾਸੀ ਆਈ ਸਾਨੂੰ ਮਿਲਣ ਵਾਸਤੇ। ਤੇ ਬੱਚੇ ਬਹੁਤ ਜ਼ਿਆਦਾ ਮੇਰੇ ਖੁਸ਼ ਹੋ ਗਏ ਆ। ਹਾਂਜੀ, ਤੇ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਦੱਸ ਦਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਦਿਓ। ਹਾਂਜੀ, ਤੇ ਸਾਡੇ Avneet Vlogs channel ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਆਪਾਂ ਨੈਕਸਟ ਵਲੌਗ ਵਿੱਚ।